ਤੁਹਾਡੀ ਰਾਜ ਸਭਾ ਦੀ ਤਾਂ ਮੈਂਬਰ ਉਹ ਹੈਗੀ ਆ ਨਾ, ਉਹ ਪਾਰਲੀਮੈਂਟ ਮੈਂਬਰ ਤਾਂ ਹੈ ਨਾ, ਸਤਿਕਾਰਯੋਗ ਤਾਂ ਹੈ ਨਾ, ਚਾਹੇ ਤੁਸੀਂ ਉਹਨੂੰ ਚੁਣਿਆ, ਪਰ ਫੇਰ ਤੁਸੀਂ ਉਹਨੂੰ ਕਟਾਓਗੇ ਆਪਦੇ ਪੀਏ ਤੋਂ। ਟੇਬਲ ਦੇ ਉੱਪਰ ਫਾਈਲ ਪਈ ਹੈ ਔਰ ਤੂੰ ਸਾਈਨ ਨਹੀਂ ਕਰਦਾ। ਇਹ ਕਰਮ ਨੇ ਜਿਹੜੇ ਤੁਸੀਂ ਕਰਦੇ ਹੋ, ਉਸੇ ਕਰਮਾਂ ਦਾ ਫਲ ਹੈ। ਇਹ ਜਵਾਬ ਤੁਹਾਡੇ ਮੂਹਰੇ ਖੜੇ ਤੁਹਾਨੂੰ ਤੁਹਾਨੂੰ ਡਰਾਉਣਗੇ ਕੱਲ ਨੂੰ ਕੱਲ ਤੋਂ। ਚਾਹੇ ਤੁਸੀਂ ਕੋਠੀਆਂ ਲੈਣ ਨੂੰ ਕਿਹਾ, ਮਹਿਲ ਬਣਾ ਲਏ। ਤੁਸੀਂ ਕਿਹਾ ਬਾਡੀਗਾਰਡ ਨਹੀਂ ਚਾਹੀਦੇ, ਸੈਂਕੜੇ ਨਹੀਂ ਦੋ ਦੋ ਤੁਸੀਂ ਜੈਡ ਸੁਰੱਖਿਆ ਰੱਖੀਆਂ। ਜੋ ਤੁਸੀਂ ਕਿਹਾ ਮੈਂ ਨੀਲੀ ਜਿਹੀ ਗੱਡੀ 'ਚ ਆਇਆ ਕਰੂੰਗਾ, ਕਾਫਲੇ ਤੁਹਾਡੇ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਦੇ। ਤੁਸੀਂ ਕਿਹਾ ਕਰਪਸ਼ਨ ਨਹੀਂ ਕਰਨੀ, ਕਰਪਸ਼ਨ ਬੰਦ ਕਰਾਂਗੇ, ਕਰਪਸ਼ਨ ਦੇ ਖੁਦ ਹੀ ਗਰੇ ਲਾਤੇ। ਉਸੇ ਕਰਪਸ਼ਨ ਦੇ ਵਿੱਚ ਤੁਸੀਂ ਸਾਰੇ ਲੀਡਰ ਜੇਲ੍ਹ ਦੇ ਵਿੱਚ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੀ ਡਰਾਮੇਬਾਜ਼ੀ ਦੀ। ਇਹਨੇ ਜੋ ਕੁਝ ਅੱਜ ਤੱਕ ਕੀਤਾਗਾ, ਟੋਟਲ ਡਰਾਮੇਬਾਜ਼ੀ ਕੀਤੀ ਆ, ਹੋਰ ਕੁਝ ਨਹੀਂ ਕੀਤਾ। ਦੋਸਤੋ, ਅਰਵਿੰਦ ਕੇਜਰੀਵਾਲ ਨੇ ਕੱਲ ਆਪਣੀ ਸਾਰੀ ਪਾਰਟੀ ਦੇ ਐਮਐਲਏ ਤੇ ਮੰਤਰੀ ਵਗੈਰਾ ਨੂੰ ਲੈ ਕੇ ਭਾਜਪਾ ਦੇ ਦਫ਼ਤਰ ਦੇ ਵਿੱਚ ਜਾ ਕੇ ਡਰਾਮੇਬਾਜ਼ੀ ਕੀਤੀ ਕਿ ਅਸੀਂ ਗ੍ਰਿਫਤਾਰੀਆਂ ਦੇਣ ਆਏ ਹਾਂ, ਸਾਨੂੰ ਸਾਰਿਆਂ ਨੂੰ ਇੱਕੋ ਵਾਰੀ ਦੇ ਵਿੱਚ ਗ੍ਰਿਫਤਾਰ ਕਰ ਲਓ। ਪਰ ਦੋਸਤੋ, ਸਵਾਲ ਪੈਦਾ ਇਹ ਹੁੰਦਾ ਹੈਗਾ ਕਿ ਅਰਵਿੰਦ ਕੇਜਰੀਵਾਲ, ਜਿਸ ਨੂੰ ਈਡੀ ਨੇ ਜਦੋਂ ਸੰਮਨ ਕੀਤੇ, ਉਦੋਂ ਫਿਰ ਗ੍ਰਿਫਤਾਰੀ ਤੋਂ ਕਿਉਂ ਭੱਜ ਰਹੇ ਸੀਗੇ? ਦੇਖੋ ਇਹ ਦੋਸਤੋ, ਮੈਂ ਮੂਹਰੇ ਖੜੀਆਂ ਜਿਹੜੀਆਂ ਭੇਡਾਂ ਤਾੜੀਆਂ ਮਾਰਦੀਆਂ ਸੀਆਂ ਇਹਦੀ ਇਹ ਗੱਲ ਨੂੰ ਸੁਣ ਕੇ ਕਿ ਅਸੀਂ ਮਤਲਬ ਸਾਰੇ ਗ੍ਰਿਫਤਾਰ ਹੋਣ ਚੱਲੇ ਆ, ਉਹਨਾਂ ਨੂੰ ਦੱਸਣਾ ਚਾਹਣਾਗਾ ਕਿ ਆਪਣੀ ਅਕਲ ਨੂੰ ਵੀ ਮਾੜਾ ਜਿਹਾ ਖੋਲ੍ਹਿਆ ਕਰੋ। ਜੇਕਰ ਅਰਵਿੰਦ ਕੇਜਰੀਵਾਲ ਗ੍ਰਿਫਤਾਰੀ ਤੋਂ ਨਹੀਂ ਡਰਦਾ ਤਾਂ ਜਦੋਂ ਈਡੀ ਸੰਮਣ ਦੇਣ ਆਉਂਦੀ ਸੀ ਉਦੋਂ ਕਿਉਂ ਭੱਜ ਰਿਹਾ ਸੀਗਾ? ਦਸ ਸੰਮਣ ਦਿੱਤੇ ਤੇ ਭੱਜਦਾ ਰਿਹਾ, ਸਰੇਆਮ ਕਹਿੰਦਾ ਰਿਹਾ ਕਿ ਗ੍ਰਿਫਤਾਰੀ ਦਾ ਡਰ ਹੈ, ਗ੍ਰਿਫਤਾਰੀ ਦਾ ਡਰ ਹੈ। ਔਰ ਇਹਨਾਂ ਦੇ ਜਿੰਨੀ ਆਮ ਆਦਮੀ ਪਾਰਟੀ ਦੇ ਲੀਡਰ ਸੀ, ਸਾਡੇ ਕੇਜਰੀਵਾਲ ਨੂੰ ਫੜਨਗੇ, ਸਾਡੇ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਗੇ, ਉਦੋਂ ਫਿਰ ਡਰ ਲੱਗਦਾ ਸੀਗਾ। ਜਾਂ ਤਾਂ ਫਿਰ ਤੁਸੀਂ ਉਦੋਂ ਹੀ ਤੁਹਾਡੀ ਹੋਵੇ ਉਸ ਤਰ੍ਹਾਂ ਦੀ ਗੱਲਬਾਤ, ਜਿਵੇਂ ਸਾਡੇ ਯੋਧੇ ਬਲਵੰਤ ਸਿੰਘ ਵਰਗੇ, ਰਾਜੋਆਣੇ ਵਰਗੇ, ਜਿਹੜੇ ਯੋਧੇ ਕਹਿੰਦੇ ਨੇ ਕਿ ਫਾਂਸੀ ਲਾ ਦਿਓ, ਅਪੀਲ ਨਹੀਂ ਕਰਾਂਗੇ। ਉਹ ਹੁੰਦਾ ਯੋਧੇਪਣਾ ਦਾ, ਉਹ ਹੁੰਦਾ ਦਲੇਰ ਬੰਦਿਆਂ ਦਾ ਕੰਮ। ਉਹ ਤੁਸੀਂ ਡਰ ਕੇ ਤਾਂ ਸੱਤ ਇਕਵੰਜਾ ਤੋਂ ਪੂੰਛ ਦੇ ਲੈਂਦੇ ਹੋ ਵਿੱਚ। ਹੁਣ ਦੋਸਤੋ, ਮੈਂ ਅਗਲੀ ਗੱਲ ਤੇ ਆਉਣਾ।
ਅਗਰ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਪਹਿਲਾਂ, ਈਡੀ ਨੇ ਫੜ ਲਿਆ, ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਫੜਿਆ, ਸ਼ਰਾਬ ਦੇ ਧੰਦੇ ਦੇ ਵਿੱਚ ਫੜਿਆ। ਇਦੂੰ ਮਾੜਾ ਕੋਈ ਕੰਮ ਨਹੀਂ ਹੋ ਸਕਦਾ ਕਿ ਸ਼ਰਾਬ ਦਾ ਧੰਦਾ, ਕਰਪਸ਼ਨ ਦੇ ਦੋਸ਼ ਉਹਨਾਂ ਦੇ ਵਿੱਚ ਗ੍ਰਿਫਤਾਰ ਹੋਇਆ। ਤੇ ਫਿਰ ਕਿਵੇਂ ਫੜ ਫੜਾਉਂਦਾ ਸੀਗਾ ਹਮੇਸ਼ਾ, ਚਾਹੇ ਇਹਨਾਂ ਦੇ ਵੀ ਲੀਡਰ ਅੰਦਰ ਗਏ ਹੋਏ ਨੇ, ਉਹ ਆਪਣੀ ਜ਼ਮਾਨਤ ਅਪਲਾਈ ਕਰਦੇ ਨੇ। ਇਹਨਾਂ ਨੇ ਕਿਹਾ ਕਿ ਜ਼ਮਾਨਤ ਤਾਂ ਹੋਣੀ ਨਹੀਂ। ਦੋਸਤੋ, ਹਰ ਰੋਜ਼ ਕਿਤੇ ਸਾਡੀ ਗ੍ਰਿਫਤਾਰੀ ਗਲਤ ਹੋਈ ਆ, ਕਿਤੇ ਸਾਡਾ ਆਹ ਹੋਇਆ। ਇਸ ਬੰਦੇ ਨੇ ਵਕੀਲਾਂ ਨੂੰ, ਸਿੰਧਵੀ ਨੂੰ ਦੇ ਕੇ ਰਿਸ਼ਵਤ, ਇਹ ਕਹਿ ਕੇ ਕਿ ਤੈਨੂੰ ਰਾਜ ਸਭਾ ਦਾ ਮੈਂਬਰ ਬਣਾਵਾਂਗੇ, ਕਿ ਸਾਡੀ ਪੁੱਠੇ ਟੇਢੇ ਢੰਗ ਨਾਲ ਕੁਛ ਕਰ, ਸਾਨੂੰ ਜੇਲ੍ਹ ਦੇ ਵਿੱਚੋਂ ਮੈਨੂੰ ਬਾਹਰ ਲੈ ਕੇ ਆ। ਉਹ ਵੀਹ ਦਿਨ ਮਹੀਨਾ ਜੇ ਤੂੰ ਬਹਿ ਗਿਆ ਜੇਲ੍ਹ ਦੇ ਵਿੱਚ, ਉੱਥੇ ਤਾਂ ਟੱਟੀਆਂ ਲੱਗ ਗਈਆਂ। ਉਹ ਤੁਸੀਂ ਕਹਿੰਦੇ ਹੋ ਅਸੀਂ ਜੀ ਗ੍ਰਿਫਤਾਰੀ ਦੇਣ, ਕਿਉਂ? ਪਤਾ ਹੈ ਵੀ ਇਹ ਡਰਾਮੇਬਾਜ਼ੀ ਨਾਲ ਨਾ ਫੜਨਾ ਸਰਕਾਰ ਨੇ, ਨਾ ਇਦਾਂ ਕੋਈ ਫੜ ਕੇ ਫਾਇਦਾ ਹੁੰਦਾ। ਆਪਦੇ ਜਾਣੇ ਕੀ ਸੀ ਵੀ ਐਂ ਕਰਾਂਗੇ ਤਾਂ ਜੇ ਨਹੀਂ ਫੜਨਗੇ ਤਾਂ ਵੀ ਸਾਨੂੰ ਸਿਆਸੀ ਲਾਹਾ, ਜੇ ਫੜ ਲੈਣਗੇ, ਫੜ ਕੇ ਰੱਖ ਤਾਂ ਸਕਦੇ ਨਹੀਂ, ਦੂਜੇ ਦਿਨ ਜ਼ਮਾਨਤ ਹੋ ਜੂ, ਫਿਰ ਕਹਿ ਦਾਂਗੇ ਦੇਖ ਲਓ ਜੀ ਭਾਜਪਾ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦੀ। ਕੇਜਰੀਵਾਲ ਸਾਹਿਬ, ਜਾਂ ਤਾਂ ਲਲਕਾਰਾ ਮਾਰੋ, ਫਿਰ ਪੂੰਛ ਨਾ ਦਿਓ ਚੱਡਿਆਂ 'ਚ, ਉਵੇਂ ਜੇਕਰ ਉਹੋ ਜਿਹਾ ਕਿਰਦਾਰ ਬਣਾਓ ਜੋ ਕਿਰਦਾਰ ਸਾਡੇ ਯੋਧਿਆਂ ਦੇ ਨੇ, ਜਿਨ੍ਹਾਂ ਨੂੰ ਦਵਿੰਦਰਪਾਲ ਸਿੰਘ ਭੁੱਲਰ ਵਰਗਿਆਂ ਨੂੰ ਤੇਰੀ ਟੇਬਲ ਦੇ ਉੱਪਰ ਫਾਈਲ ਪਈ ਹੈ ਔਰ ਤੂੰ ਸਾਈਨ ਨਹੀਂ ਕਰਦਾ। ਇਹ ਕਰਮ ਨੇ ਜਿਹੜੇ ਤੁਸੀਂ ਕਰਦੇ ਹੋ, ਉਸੇ ਕਰਮਾਂ ਦਾ ਫਲ ਹੈ। ਇਹ ਜਵਾਬ ਤੁਹਾਡੇ ਮੂਹਰੇ ਖੜੇ ਤੁਹਾਨੂੰ ਤੁਹਾਨੂੰ ਡਰਾਉਣਗੇ ਕੱਲ੍ਹ ਨੂੰ। ਜਿਹੜੇ ਬੰਦਿਆਂ ਨੂੰ ਤੁਸੀਂ ਉਹਨਾਂ ਦੀ ਸਜ਼ਾ ਤੋਂ ਸਜ਼ਾ ਤੋਂ ਡਬਲ ਡਬਲ ਸਜ਼ਾ ਕਟਾਈ, ਬਾਕੀਆਂ ਨੂੰ ਤਾਂ ਜੇ ਕਾਂਗਰਸ ਨੇ ਜਾਂ ਭਾਜਪਾ ਨੇ ਕਟਾਈ ਆ ਉਹ ਭੁਗਤਣਗੇ, ਪਰ ਜਿਹੜੀ ਫਾਈਲ ਤੇਰੀ ਟੇਬਲ ਦੇ ਉੱਪਰ ਪਈ ਹੈ, ਤੈਂ ਉਹਦੇ ਉੱਤੇ ਸਾਈਨ ਨਾ ਕਰਕੇ ਦਵਿੰਦਰਪਾਲ ਸਿੰਘ ਭੁੱਲਰ, ਜਿਹੜਾ ਕਿ ਮਾਨਸਿਕ ਤੌਰ ਤੇ ਬਿਮਾਰ ਹੈ, ਤੈਂ ਉਸ ਬੰਦੇ ਨੂੰ ਜੇਲ੍ਹ ਵਿੱਚ ਛੱਡਣ ਲਈ ਰੱਖਿਆ ਹੋਇਆ। ਕੇਜਰੀਵਾਲ ਸਾਹਿਬ, ਤੁਹਾਨੂੰ ਵੀ ਉਹ ਚੀਜ਼ਾਂ ਦਾ ਭੁਗਤਣਾ ਪਊ ਕਰਮ। ਪਰ ਤੈਨੂੰ ਯਾਦ ਕਰਨਾ ਚਾਹੀਦਾ ਕਿ ਜਿਵੇਂ ਤੈਨੂੰ ਇੱਕ ਮਹੀਨਾ ਜੇਲ੍ਹ ਦੇ ਵਿੱਚ ਰਹਿ ਕੇ ਉੱਥੇ ਅੱਚ ਵੀ ਲੱਗ ਗਈ ਸੀ ਕਿ ਕਿਵੇਂ ਕੱਢੋ ਮੈਨੂੰ ਬਾਹਰ ਕੱਢੋ, ਪਰ ਉੱਥੋਂ ਤੈਨੂੰ ਬਾਹਰ ਕਿਸੇ ਨੇ ਕੱਢਣਾ ਨਹੀਂ ਸੀਗਾ, ਤੈਨੂੰ ਪਤਾ ਸੀ। ਪਰ ਬਲਵੰਤ ਸਿੰਘ ਰਾਜੋਆਣੇ ਵਰਗੇ ਜਿਨ੍ਹਾਂ ਨੂੰ ਡਬਲ ਡਬਲ ਸਜ਼ਾਵਾਂ ਕਟਾਈਆਂ। ਦਵਿੰਦਰਪਾਲ ਸਿੰਘ ਭੁੱਲਰ ਨੂੰ ਤੇਰੀ ਵਜ੍ਹਾ ਦੇ ਨਾਲ ਦਸ ਸਾਲਾਂ ਤੋਂ ਜੇਲ੍ਹ ਦੇ ਵਿੱਚੋਂ ਸੜ ਰਿਹਾਗਾ। ਉਹਨਾਂ ਨੂੰ ਯਾਦ ਕਰਕੇ ਦੇਖ, ਉਹ ਵੀ ਹੱਡ ਮਾਸ ਦੇ ਬਣੇ ਹੋਏ ਬੰਦੇ ਨੇ, ਪਰ ਉਹ ਸੀ ਨਹੀਂ ਕਰਦੇ, ਉਹਨਾਂ ਦਾ ਸਿਰੜ ਹੈ। ਜਾਂ ਤਾਂ ਫਿਰ ਸਿਰੜ ਰੱਖ ਕੇ ਦਿਖਾ ਸਵਾਦ ਤਾਂ, ਜੇਕਰ ਸਿਰੜ ਤੁਸੀਂ ਰੱਖਣਾ ਨਹੀਂ, ਡਰਾਮੇਬਾਜ਼ੀ ਕਰਨੀ ਆ ਕਿ ਅਸੀਂ ਸੀ ਨਹੀਂ ਕਰਦੇ। ਦੋਸਤੋ, ਇਹਦੇ ਲਈ ਕਿਰਦਾਰ ਬਣਾਓ। ਇਸ ਬੰਦੇ ਦੇ ਮਗਰ ਲੱਗ ਕੇ ਜਿਹੜੇ ਲੋਕ ਤੁਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹੋ, ਕਿਉਂਕਿ ਜਿਹੜਾ ਬੰਦਾ ਖੁਦ ਸਹੀ ਨਾ ਹੋਵੇ, ਜਿਹੜਾ ਬੰਦਾ ਡਰਾਮੇਬਾਜ਼ ਹੋਵੇ, ਉਹ ਲੰਮਾ ਸਮਾਂ ਨਹੀਂ ਚੱਲ ਸਕਦੇ। ਇਹ ਪਾਰਟੀਆਂ ਦਾ ਜਿਹੜਾ ਉਭਾਰ ਹੈ, ਇਹ ਜਜ਼ਬਾਤਾਂ ਦੇ ਵਿੱਚੋਂ ਆ ਕੇ, ਜਜ਼ਬਾਤ ਭੜਕਾ ਕੇ, ਅੰਨਾ ਹਜ਼ਾਰੇ ਵਾਲਾ ਚਾਹੇ ਜੋ ਵੀ ਅੰਦੋਲਨ ਸੀਗਾ, ਉਹਦੇ ਚੋਂ ਬੁਲਬੁਲੇ ਨਿਕਲੇ ਹੋਏ ਨੇ, ਜਿਨ੍ਹਾਂ ਨੇ ਬਹੁਤ ਛੇਤੀ ਫੁੱਟ ਜਾਣਾ ਹੈ। ਡਰਾਮੇਬਾਜ਼ੀਆਂ ਬਹੁਤ ਲੰਮਾ ਸਮਾਂ ਨਹੀਂ ਚੱਲਦੀਆਂ ਹੁੰਦੀਆਂ ਦੋਸਤੋ, ਇਹ ਡਰਾਮੇਬਾਜ਼ੀਆਂ ਕੁਝ ਸਮੇਂ ਲਈ ਹੁੰਦੀਆਂ ਨੇ। ਸੋ ਮੇਰਾ ਕਹਿਣ ਤੋਂ ਭਾਵ, ਹੁਣ ਇੱਕ ਤਾਂ ਪਰਸੋਂ ਤੁਸੀਂ ਲੱਗੇ ਹੋਏ ਤੇ ਹੁਣ ਜੀ ਆਤਸ਼ੀ ਨੂੰ ਵੀ ਫੜ ਲੈਣਾ, ਹੁਣ ਜੀ ਫਲਾਨੇ ਨੂੰ ਵੀ ਫੜ ਲੈਣਾ, ਮੇਰਾ ਪੀਏ ਫੜ ਲਿਆ। ਪਹਿਲਾਂ ਤਾਂ ਪੀਏ ਤੇ ਆ ਜਾਓ ਭਾਈ ਸਾਹਿਬ ਜੀ, ਪੀਏ ਨੇ ਤੁਹਾਡੀ ਰਾਜ ਸਭਾ ਦੀ ਮੈਂਬਰ ਨੂੰ ਕੁੱਟਿਆ, ਤੇਰੇ ਘਰੇ ਕੁੱਟਿਆ। ਤੁਹਾਡੀ ਰਾਜ ਸਭਾ ਦੀ ਤਾਂ ਮੈਂਬਰ ਉਹ ਹੈਗੀ ਆ ਨਾ, ਉਹ ਪਾਰਲੀਮੈਂਟ ਮੈਂਬਰ ਤਾਂ ਹੈ ਨਾ, ਸਤਿਕਾਰਯੋਗ ਤਾਂ ਹੈ ਨਾ, ਚਾਹੇ ਤੁਸੀਂ ਉਹਨੂੰ ਚੁਣਿਆ, ਪਰ ਫੇਰ ਤੁਸੀਂ ਉਹਨੂੰ ਕੁਟਾਓਗੇ ਆਪਦੇ ਪੀਏ ਤੋਂ। ਜੇ ਕੋਈ ਬੰਦੇ ਨੂੰ ਤੁਸੀਂ ਚੁਣ ਲਿਆ, ਰਾਜ ਸਭਾ ਦਾ ਮੈਂਬਰ ਬਣਾ ਦਿੱਤਾ, ਉਹ ਵੀ ਮਹਿਲਾ ਨੂੰ, ਫਿਰ ਤੁਸੀਂ ਉਹਨੂੰ ਉਹਨੂੰ ਕੁੱਟੋਗੇ। ਜੇਕਰ ਤੁਸੀਂ ਉਹਨੂੰ ਕੁੱਟੋਗੇ, ਫਿਰ ਫਿਰ ਗ੍ਰਿਫਤਾਰ ਕਿਉਂ ਨਹੀਂ ਕਰਨਗੇ? ਭਾਜਪਾ ਨੇ ਗ੍ਰਿਫਤਾਰ ਤੁਹਾਨੂੰ ਥੋੜ੍ਹਾ ਕੀਤਾ, ਤੁਹਾਨੂੰ ਗ੍ਰਿਫਤਾਰ ਕੀਤਾਗਾ ਤੁਹਾਡੀ ਆਪਦੀ ਕੀਤੀ ਹੋਈ ਕਰਤੂਤ ਨੇ, ਤੁਹਾਡੇ ਪੀਏ ਨੇ ਕਰਤੂਤ ਕੀਤੀ ਤਾਂ ਪੁਲਿਸ ਨੇ ਗ੍ਰਿਫਤਾਰ ਕੀਤਾਗਾ। ਸੋ ਇਹ ਡਰਾਮੇਬਾਜ਼ੀਆਂ ਛੱਡੋ, ਸਿੱਧੀ ਲਾਈਨ ਦੇ ਉੱਪਰ ਆਓ। ਹੁਣ ਤੁਸੀਂ ਬੌਖਲਾਏ ਹੋਏ ਹੋ, ਕਿਉਂਕਿ ਪਤਾ ਹੈ ਦਿਨ ਨੇੜੇ ਆ ਰਹੇ ਨੇ, ਦੋ ਤਰੀਕ ਦੋ ਜੂਨ ਦੇ ਵਿੱਚ ਦਿਨ ਰਹਿ ਗਏ ਥੋੜੇ। ਉਸ ਕਾਰਨ ਕਰਕੇ ਆਪਾਂ ਨੂੰ ਪਤਾ ਵੀ ਪਜਾਮੇ ਭਿੱਜ ਜਾਂਦੇ ਹੁੰਦੇ ਨੇ। ਸੋ ਇਸ ਕਰਕੇ ਇਸ ਆਪਣੀ ਜਿਹੜੀ ਤੁਸੀਂ ਅੱਛ ਵੀ ਆ ਨਾ, ਇਹਨੂੰ ਲੁਕੋ ਕੇ ਰੱਖੋ। ਤੁਸੀਂ ਤਾਂ ਲੁਕੋ ਵੀ ਨਹੀਂ ਰਹੇ। ਤੁਸੀਂ ਤਾਂ ਆਪਣੀ ਜਿਹੜੀ ਇਹ ਇੱਕ ਤਰ੍ਹਾਂ ਦੀ ਹਰ ਇੱਕ ਚੀਜ਼ ਜੋ ਤੁਹਾਡੀ ਕਹੀ ਹੋਈ ਸੀ, ਤੁਸੀਂ ਉਹ ਤੋਂ ਭੱਜਦੇ ਹੋਏ ਨਜ਼ਰ ਆਏ ਹੋ। ਜਿਹੜੀ ਵੀ ਤੁਸੀਂ ਕੋਈ ਇੱਕ ਗੱਲ ਕਹੀ, ਕੱਲੀ ਕੱਲੀ ਗੱਲ ਤੋਂ, ਚਾਹੇ ਤੁਸੀਂ ਕੋਠੀਆਂ ਲੈਣ ਨੂੰ ਕਿਹਾ, ਮਹਿਲ ਬਣਾ ਲਏ। ਤੁਸੀਂ ਕਿਹਾ ਬਾਡੀਗਾਰਡ ਨਹੀਂ ਚਾਹੀਦੇ, ਸੈਂਕੜੇ ਨਹੀਂ ਦੋ ਦੋ ਤੁਸੀਂ ਜੈਡ ਸੁਰੱਖਿਆ ਰੱਖੀਆਂ। ਜੋ ਤੁਸੀਂ ਕਿਹਾ ਮੈਂ ਨੀਲੀ ਜਿਹੀ ਗੱਡੀ 'ਚ ਆਇਆ ਕਰੂੰਗਾ, ਕਾਫਲੇ ਤੁਹਾਡੇ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਦੇ। ਤੁਸੀਂ ਕਿਹਾ ਕਰਪਸ਼ਨ ਨਹੀਂ ਕਰਨੀ, ਕਰਪਸ਼ਨ ਬੰਦ ਕਰਾਂਗੇ, ਕਰਪਸ਼ਨ ਦੇ ਖੁਦ ਹੀ ਗਰੇ ਲਾਤੇ। ਉਸੇ ਕਰਪਸ਼ਨ ਦੇ ਵਿੱਚ ਤੁਸੀਂ ਸਾਰੇ ਲੀਡਰ ਜੇਲ੍ਹ ਦੇ ਵਿੱਚ ਚਲੇ ਗਏ। ਸੋ ਜੋ ਗੱਲਾਂ ਤੁਸੀਂ ਕਹੀਆਂ, ਸਾਰੀਆਂ ਤੋਂ ਤੁਸੀਂ ਭੱਜੇ ਹੋ। ਇਸ ਕਾਰਨ ਕਰਕੇ ਹੁਣ ਤੁਹਾਨੂੰ ਇਹਨਾਂ ਚੀਜ਼ਾਂ ਦਾ ਫਲ ਭੁਗਤਣਾ ਪੈਣਾ। ਇਸ ਕਰਕੇ ਦੋਸਤੋ, ਮੈਂ ਸਿਰਫ ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ, ਪਰ ਜਿਹੜੇ ਅੱਖਾਂ ਦੇ ਸਾਹਮਣੇ ਸਾਨੂੰ ਬੁੱਧੂ ਬਣਾਉਂਦੇ ਨੇ, ਉਹਨਾਂ ਬਾਰੇ ਸੱਚਾਈ ਕਹਿਣੀ ਬਣਦੀ ਆ। ਜਿਹੜਾ ਬੰਦਾ ਕਹਿਣੀ ਤੇ ਕਰਨੀ ਦਾ ਫਰਕ ਰੱਖੂਗਾ, ਉਹਦਾ ਫਿਰ ਆਪਾਂ ਨੂੰ ਪਰਦਾ ਫਾਸ ਕਰਨਾ ਪੈਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਬੋਲ ਫੇਰ ਖਰਾਬ ਕਰ ਲਿਆ ਉੱਚੀ ਬੋਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।